ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਚੌਲ ਬਣਾਉਣੇ ਆ ਜਰਦਾ, ਤੇ ਬਹੁਤ ਜ਼ਿਆਦਾ ਗਰਮੀ ਹੋ ਗਈ ਸਾਡੇ ਵੀ। ਹੁਣ ਪਤਾ ਲੱਗਦਾ ਕਿ ਜੇਠ ਹਾੜ ਆਇਆ। ਪਹਿਲਾਂ ਨਹੀਂ ਸੀ ਇੰਨੀ ਗਰਮੀ ਕਿਉਂਕਿ ਮੀਂਹ ਬਹੁਤ ਪੈਂਦੇ ਸੀ ਤੇ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਹੁਣ ਬਾਕੀ ਜਿੱਦਾਂ ਕਿ ਹਾੜ ਦੇ ਰਹਿ ਗਏ ਥੋੜ੍ਹੇ ਜਿਹੇ ਦਿਨ ਹੀ, ਸਾਉਣ ਚੜ੍ਹ ਜਾਣਾ। ਜੇਠ ਹਾੜ ਤੇ ਬਹੁਤ ਜ਼ਿਆਦਾ ਗਰਮੀ ਦਾ। ਤੇ ਪਰ ਵੈਸੇ ਐਤਕੀਂ ਸਾਨੂੰ ਇੰਨਾ ਪਤਾ ਨਹੀਂ ਸੀ ਲੱਗਿਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਂਦੇ ਸੀ। ਤੇ ਪਰ ਹੁਣ 3-4 ਦਿਨਾਂ ਦੀ ਬਹੁਤ ਜ਼ਿਆਦਾ ਗਰਮੀ ਹੋ ਗਈ ਤੇ ਗਰਮੀ ਮਹਿਸੂਸ ਹੋ ਰਿਹਾ ਕਿ ਵਾਕਈ ਗਰਮੀ ਆ। ਤੇ ਫੇਰ ਗਾਂਹ ਸਾਉਣ ਦੇ ਵਿੱਚ ਮੀਂਹ ਪੈਂਦੇ ਆ ਜਿਵੇਂ, ਤਾਂ ਠੰਡਾ ਮੌਸਮ ਹਨਾ, ਭਾਦੋਂ ਫੇਰ ਵੱਟ ਮਰੋੜਦੀ। ਬਣਾਉਣੇ ਆਪਾਂ ਅੱਜ ਚੌਲ, ਜਰਦਾ ਬਣਾਉਣੇ ਆ। ਆਪਾਂ ਲੈ ਲਈ ਖੰਡ ਤੇ ਇਹ ਲੈ ਲਈਆਂ ਦਾਖਾਂ। ਇਹ 'ਚ ਚਿੱਟੇ ਤੇ ਹਰੇ ਮਗਜ, ਕਾਜੂ, ਬਦਾਮ ਕੱਟੇ ਹੋਏ, ਸਾਰਾ ਕੁਛ। ਇਹ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕਲਰ ਜਰਦੇ ਵਾਲਾ, ਬਣਾ ਲਈਏ। ਰੋਟੀਆਂ ਖਾ ਖਾ ਕੇ ਵੀ ਅੱਕ ਜਾਈਦਾ ਤੇ ਬੰਦਾ ਕੀ ਕੀ ਬਣ ਰੋਜ਼ ਦਿਹਾੜੀ। ਤੇ ਆਪਣੇ ਚੌਲ ਭਿਉਂ ਕੇ ਰੱਖੇ ਹੋਏ ਸੀਗੇ, ਇਹਨਾਂ ਨੂੰ ਆਪਾਂ ਸਾਫ਼ ਕਰ ਲੈਨੇ, ਬਹੁਤ ਜਲਦੀ ਬਣ ਜਾਂਦੇ ਇਹ। ਤੇ ਅੱਜ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਵਾਂ। ਅਸੀਂ ਸਵੇਰੇ ਸਵੇਰੇ ਜਾਂਦੇ ਹੁੰਦੇ ਹਾਂ, ਮੈਂ ਤੇ ਵਿਰਾਜ, ਪਾਰਕ ਦੇ ਵਿੱਚ, ਤੇ ਸਾਡੇ ਜਾਮਣਾਂ ਬਹੁਤ ਜ਼ਿਆਦਾ ਲੱਗੀਆਂ, ਤੁਹਾਨੂੰ ਵੀ ਦਿਖਾਵਾਂਗੇ। ਬਹੁਤ ਜ਼ਿਆਦਾ ਜਾਮਣਾਂ ਲੱਗੀਆਂ, ਭਰੇ ਪਏ ਆ। ਅੰਬਾਂ ਵਾਲੇ ਵੀ ਐਤਕੀਂ ਆਨੰਦ ਆ ਗਿਆ, ਇੰਨੇ ਅੰਬ ਤੋੜੇ ਤੇ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਉੱਥੇ ਮੁਸ਼ਕਲ ਸੀ ਵੀਡੀਓ ਬਣਾਉਣੀ ਅੰਬ ਤੋੜਦਿਆਂ ਦੀ। ਤੇ ਇਹ ਆਪਾਂ ਅੱਜ ਜਾਮਣਾਂ ਲਿਆਏ ਆ, ਇਹ ਹਜੇ ਚੁੱਕ ਕੇ ਹੀ ਲਿਆਏ ਆ। ਇਹ ਹੈ ਤੇ ਛੋਟੀਆਂ ਇੰਡੀਆ ਵਾਲੀਆਂ ਜਾਮਣਾਂ ਨਾਲੋਂ, ਤੇ ਪਰ ਇਹ ਮਿੱਠੀਆਂ ਬਹੁਤ ਜ਼ਿਆਦੇ ਆ। ਇੰਨਾ ਕੁ ਜ਼ਿਆਦਾ ਫਲ ਲੱਗਾ ਹੋਇਆ ਨਾ, ਬਹੁਤ ਜ਼ਿਆਦਾ। ਹੋ ਸਕਦਾ ਜੇ ਇਹਨਾਂ ਨੂੰ ਕੋਈ ਦਵਾਈ ਵਗੈਰਾ ਪਾਉਣ ਤਾਂ ਮੋਟੀਆਂ ਹੋ ਜਾਣ, ਪਰ ਇੰਨੀਆਂ ਕੁ ਰਹਿੰਦੀਆਂ, ਪਰ ਮਿੱਠੀਆਂ ਬਹੁਤ ਜ਼ਿਆਦਾ ਹੁੰਦੀਆਂ। ਦਿਖਾਵਾਂਗੇ ਤੁਹਾਨੂੰ ਜਾਮਣਾਂ ਤਾਂ ਬਿਲਕੁਲ ਆਪਣੇ ਘਰ ਦੇ ਕੋਲ। ਅੱਗੇ ਵੀ ਆਪਾਂ ਕਈ ਵਾਰੀ ਵੀਡੀਓ ਦੇ ਵਿੱਚ ਦਿਖਾਏ ਆ ਦਰਖਤ ਜਾਮਣਾਂ ਦੇ। ਤੇ ਆਪਾਂ ਲੈ ਲਿਆ ਸਾਰਾ ਸਮਾਨ, ਹੁਣ ਲਾ ਲਈਏ ਤੜਕਾ ਚੌਲਾਂ ਨੂੰ। ਪਾ ਲਈਏ ਆਪਾਂ ਘਿਓ, ਦੇਸੀ ਘਿਓ 'ਚ ਬਣਾਵਾਂਗੇ, ਟੇਸਟੀ ਲੱਗਦੇ ਦੇਸੀ ਘਿਓ ਦੇ ਬਣਾਏ ਹੋਏ ਤੇ ਬੱਚੇ ਵੀ ਖਾ ਲੈਂਦੇ ਆ, ਬੱਚਿਆਂ ਨੂੰ ਵੀ ਜ਼ਿਆਦਾ ਸਵਾਦ ਲੱਗਦਾ। ਵੀਰੇ ਕੇ ਘਰੇ ਗਏ ਉੱਦਣ ਅਸੀਂ, ਤਾਂ ਉੱਧਰ ਵੀ ਭਾਬੀ ਨੇ ਬਣਾਏ ਸੀ, ਤਾਂ ਬੱਚਿਆਂ ਨੂੰ ਬੜੇ ਸਵਾਦ ਲੱਗੇ, ਖਾ ਲੈਂਦੇ ਆ।
ਪਹਿਲਾਂ ਆਪਾਂ ਪਾ ਦਾਂਗੇ ਬਦਾਮ, ਕਾਜੂ, ਸਾਰਾ ਕੁਝ। ਉਹਨਾਂ ਨੂੰ ਥੋੜਾ ਜਿਹਾ ਤੇ ਬੁੜਕਦੇ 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 ਨਾਲ ਪਾ ਦਾਂਗੇ ਸੌਗੀ, ਧੋ ਕੇ ਰੱਖ ਲਈ ਸੀ ਆਪਾਂ ਇਹ। ਹੁਣ ਪਾ ਦਾਂਗੇ ਆਪਾਂ ਨਾਲ ਖੰਡ। ਅਸੀਂ ਹੁਣ ਆਪਾਂ ਤੜਕਾ ਲਾਉਣਾ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਖੰਡ ਜਿਹੜੀ ਆਪਣੀ ਖੁਰ ਜੂਗੀ ਸਾਰੀ। ਦੇਸੀ ਘਿਓ ਦਾ ਜਰਦਾ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਜਾਮਣਾ ਖਾ ਲਾ, ਧੋ ਕੇ ਰੱਖੀਆਂ ਵਾ। ਮਿੱਠੀਆਂ ਬਹੁਤ ਆ, ਮੈਂ ਅੱਗੇ ਕਹਿੰਦੀ ਹਟੀ, ਮੈਂ ਕਿਹਾ ਮਿੱਠੀਆਂ ਬਹੁਤ ਜ਼ਿਆਦੇ।
ਬਹੁਤ ਮਿੱਠੀਆਂ।
ਤੂੰ ਇੱਧਰ ਦਹੀਂ ਬਣਾ ਲਾ। ਚੌਲਾਂ ਅੱਜ ਗਰਮੀ ਬਾਹਲੀ ਜ਼ਿਆਦਾ, ਜੀ ਕਰਦਾ ਚੌਲ ਖਾਣ ਨੂੰ।
ਕਈ ਕਈ ਪਾਸੇ ਜਰਦਾ ਕਹਿੰਦੇ ਆ।
ਖੰਡ ਖੁਰ ਗਈ। ਹਾਂ, ਜਰਦਾ ਹੀ ਹੁੰਦਾ ਬਸ, ਜਾਂ ਰੰਗ ਵਾਲੇ ਚੌਲ ਕਹਿ ਦਿੰਦੇ।
ਕਈ ਵਾਰ ਕਹਿ ਦਿੰਦੇ ਹੁੰਦੇ ਰੰਗ ਵਾਲੇ ਚੌਲ ਜਾਂ ਮਿੱਠੇ ਚੌਲ।
ਮਿੱਠੇ ਚੌਲ ਕਹਿ ਦਿੰਦੇ ਨੇ, ਹੁੰਦਾ ਤੇ ਜਰਦਾ ਹੀ ਆ।
ਜਰਦਾ।
ਜਰਦਾ ਹੀ ਹੁੰਦਾ। ਹੁਣ ਤੱਕ ਤੇ ਜਰਦਾ ਹੀ ਸੁਣਦੇ ਆਏ ਆ ਬਸ, ਜਾਂ ਆਪਣਾ ਦੇਸੀ ਤਰੀਕਾ ਮਿੱਠੇ ਚੌਲ।
ਅਸੀਂ ਰਾਜ ਨੂੰ ਵੀ ਵੱਡੇ ਹੋਏ ਨੂੰ ਦੱਸਾਂਗੇ ਆਹ ਜਰਦਾ ਚੌਲ ਹੁੰਦੇ ਆ।
ਆਹੋ।
ਜਿਵੇਂ ਉਹਦੇ ਪਾਪੇ ਨੂੰ ਨਹੀਂ ਪਤਾ ਵੀ ਜਰਦਾ ਕਿਹਨੂੰ ਕਹਿੰਦੇ ਆ।
ਕਿਉਂ, ਉਹਦੇ ਪਾਪੇ ਨੂੰ ਕਿਉਂ ਨਹੀਂ ਪਤਾ ਫਿਰ?
ਹੁਣ ਇੱਕ ਦਿਨ ਕਹਿੰਦੇ ਤੁਸੀਂ, ਮੈਂ ਕਿਹਾ ਜਰਦਾ ਬਣਾਇਆ, ਕਹਿੰਦੇ ਉਹ ਕੀ ਆ?
ਨਹੀਂ, ਦੱਸ ਕਿਤੇ ਉਹਨੇ ਜਿਉਂ ਜੰਮਿਆ ਜਾਂਦਾ। ਖੁਸ਼ਕ ਹੁੰਦੀਆਂ ਨਾ ਇਹ। ਹੁਣ ਆਪਾਂ ਪਾ ਦਾਂਗੇ ਕਲਰ ਫੂਡ। ਚੇਂਜ ਹੋ ਗਿਆ ਰੰਗ। ਬਹੁਤ ਜਲਦੀ ਇਹ ਬਣ ਜਾਂਦੇ ਚੌਲ। ਇਹ ਜੀ ਦੇਸੀ ਘਿਓ ਦਾ ਤੜਕਾ ਲਾ ਕੇ ਚੌਲ ਆ, ਜਰਦਾ। ਆਪਾਂ ਇਹਨਾਂ ਨੂੰ ਢੱਕ ਦਿੰਨੇ ਆ।
ਵਾਹਿਗੁਰੂ।
ਇੱਧਰ ਲੱਗ ਗਿਆ ਬੂੰਦੀ ਵਾਲਾ ਦਹੀਂ ਬਣਨ।
ਕਾਲਾ ਨੂਣ, ਕਾਲੀ ਮਿਰਚ ਜਿਹੜੀ ਹੈ ਨਾ, ਆਹ ਵਾਲਾ ਰਲਾ ਕੇ ਰੱਖਿਆ।
ਕਾਲੀ ਮਿਰਚ ਹੀ ਪਾਉਂਦੇ ਹੁੰਦੇ ਆਪਾਂ ਜ਼ਿਆਦਾ।
ਹਾਂ, ਕਾਲਾ ਨੂਣ, ਕਾਲੀ ਮਿਰਚ ਸਾਰਾ ਕੁਝ ਹੀ ਆ ਇਹ। ਇਹਦੇ ਨਾਲ ਸਵਾਦ ਲੱਗਦਾ, ਸਵਾਦ ਬਣਦਾ ਵਾ। ਆਪਣੇ ਬੂੰਦੀ ਵੀ ਆਹੀ ਸੀ ਮੈਨੂੰ ਲੱਗਦਾ। ਆ ਜਿਹੜੇ ਦੋ ਕੁ ਦਾਣੇ ਰਹਿ ਗਏ, ਉਹ ਵੀ ਪਾ ਲਓ, ਹੋਰ ਲੈ ਆਵਾਂਗੇ ਮੇਰੇ ਤੋਂ।
ਹੈਗੇ ਦੋ ਪੈਕਟ ਪਏ ਹੋਏ।
ਉਹ ਥੱਲੇ ਵਾਲੇ ਡੱਬੇ 'ਚ। ਠੀਕ ਆ, ਫਿਰ ਤਾਂ ਚੱਲ।
ਪਰ ਮੈਨੂੰ ਇੰਡੀਆ ਵਾਲੀ ਬੂੰਦੀ ਦਹੀਂ ਵਾਲੀ ਜ਼ਿਆਦਾ ਸਵਾਦ ਲੱਗਦੀ।
ਤੇ ਇਹ ਵੀ ਤਾਂ ਇੰਡੀਆ,
ਇਹ ਇੰਡੀਆ ਵਾਲਾ ਪੈਕਟ ਸੀਗਾ।
ਨਹੀਂ, ਤੇ ਇਹ ਵੀ ਤਾਂ ਇੰਡੀਆ ਤੋਂ ਹੀ ਆਉਂਦੀ। ਇੱਥੇ ਵੀ ਜਿਹੜੀ ਦੁਕਾਨਾਂ, ਪੰਜਾਬੀ ਦੁਕਾਨਾਂ ਤੇ ਆਉਂਦੇ ਇੰਡੀਆ। ਕਿੰਨੇ ਸੋਹਣੇ ਲੰਬੇ ਲੰਬੇ ਚੌਲ ਬਣ ਗਏ ਆ। ਬਸ ਥੋੜਾ ਜਿਹਾ ਇਹਨਾਂ ਦੇ ਵਿੱਚ ਪਾਣੀ ਆ ਤੇ ਹੁਣ ਆਪਾਂ ਇਹਨੂੰ ਦਮ ਦੇ ਕੇ ਰੱਖ ਦਾਂਗੇ। ਜਿਹੜਾ ਥੋੜਾ ਥੋੜਾ ਪਾਣੀ ਹੈਗਾ ਉਹ ਰੱਖਣਾ ਜ਼ਰੂਰੀ ਹੈ, ਕਿਉਂਕਿ ਹਜੇ ਇਹਨਾਂ ਦੇ ਵਿੱਚ ਕਣੀ ਆ ਤੇ ਉਹ ਪਾਣੀ ਜਿਹੜਾ ਕਣੀਆਂ ਲੈ ਲੈਣਗੀਆਂ। ਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਰੱਖ ਦਿੰਨੇ ਆ ਤੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਬਣੇ ਆ। ਆਪਾਂ ਇਹਨੂੰ ਮੋਟੇ ਪੋਣੇ ਦੇ ਨਾਲ ਕਵਰ ਕਰਤਾ ਤੇ ਗੈਸ ਕਰਤਾ ਆਪਾਂ ਬੰਦ। ਉਨੀ ਦੇਰ ਆਪਣੇ ਜਸਪ੍ਰੀਤ ਦੀ ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ, ਦੇਖਦੇ ਆ, ਧਾਗਾ ਖਰਾਬ ਕਰ ਰਹੀ ਆ, ਟੱਪਾ ਸਹੀ ਨਹੀਂ ਦੇ ਰਹੀ। ਓਨਾ ਚਿਰ ਆਪਾਂ ਉਹਨੂੰ ਦੇਖਦੇ ਆ, ਜਦ ਤੱਕ ਆਪਣੇ ਚੌਲ ਪੂਰੇ ਰੈਡੀ ਹੋ ਜਾਣਗੇ। ਆਜੋ ਦੇਖਦੇ ਆ। ਰਾਜ ਸਿੰਘ ਪਿਆ ਸੁੱਤਾ ਮਸਤ। ਇਹ ਉਮਰ ਆ ਜਿਹੜੀ ਮਸਤੀ ਦੀ, ਮਸਤ ਉਮਰ ਹੈ, ਬੇਫਿਕਰੀ। ਹੁਣ ਦੇਖੀਏ ਇਹਨੂੰ ਕੀ ਬਣਿਆ, ਸਹੀ ਨਹੀਂ ਲਾਉਂਦੀ ਪਈ। ਬਹੁਤ ਜ਼ਿਆਦਾ ਗਰਮੀ ਆ, ਸਾਫ਼ ਨਹੀਂ ਲਾ ਰਹੀ ਨਾ। ਦੇਖਦੇ ਹਾਂ ਹੁਣ ਆਪਾਂ ਇਹਨੂੰ। ਆਪਾਂ ਐਨਕ ਲਾ ਕੇ ਚੈੱਕ ਕਰਦੇ ਹਾਂ ਵੈਸੇ ਤਾਂ ਨਹੀਂ ਪੂਰਾ ਧਾਗਾ ਕਿਹੜੇ ਉਹਦੇ ਵਿੱਚ ਕੱਪੜਾ ਦੇ ਮਾੜਾ ਜਿਹਾ।
ਠੀਕ ਹੈ। ਆਈ ਬੁਕਰਮ, ਇਹਦੇ ਬੁਕਰਮ ਤੇ ਲਾ ਕੇ ਦੇਖਦੇ ਆ ਨਾ ਆਪਾਂ। ਬੁਕਰਮ ਤੇ ਕਰ ਰਹੀ, ਉਵੇਂ ਨਹੀਂ ਕਰ ਰਹੀ।
ਫਿਰ ਸੂਈ ਚੇਂਜ ਕਰਨ ਵਾਲੀ ਹੋਣੀ,
ਸੂਈ 'ਚ ਪ੍ਰੋਬਲਮ ਹੋਊਗੀ।
ਫਿਰ ਸੂਈ ਚੇਂਜ ਕਰ। ਅੱਜ ਨਵਾਂ ਟੇਲਰ ਬੈਠਾ।
ਹਨਾ,
ਇਹਦੇ ਤੇ ਤਾਂ ਵਧੀਆ ਲਾ ਰਹੀ ਜਸਪ੍ਰੀਤ।
ਥੋੜਾ ਲੰਬਾ ਲਾ ਕੇ ਦੇਖੀ। ਚੱਲ ਮੰਮੀ, ਤੇ ਮੈਂ ਨਾ ਤੁਹਾਨੂੰ ਦੱਸਣਾ ਕਿਸੇ ਕਿਸੇ ਨੂੰ ਦਿਮਾਗ ਨਹੀਂ ਕੀਤਾ ਕੋਈ ਕਿਸੇ ਦਾ, ਪਤਾ ਨਹੀਂ ਕਿੰਨਾ ਟਾਈਮ ਨਹੀਂ ਕਿਸੇ ਦਾ ਚੱਲੇਗਾ।
ਆਹ ਤੇ ਤਾਂ ਬਹੁਤ ਸੋਹਣਾ ਲਾ, ਬਹੁਤ ਸੋਹਣਾ ਲਾਇਆ ਇਹਦੇ ਤੇ ਤਾਂ।
ਬਹੁਤ ਸੋਹਣਾ ਲਾਇਆ, ਕੋਈ ਪ੍ਰੋਬਲਮ ਹੀ ਨਹੀਂ ਇਹਦੇ ਚ ਤਾਂ। ਬਹੁਤ ਜ਼ਿਆਦਾ ਬਾਹਰ ਧੁੱਪ ਆ ਤੇ ਇੰਨਾ ਜ਼ਿਆਦਾ ਧੂੰਆਂ ਧੂੰਆਂ ਚੜ੍ਹਿਆ ਪਿਆ। ਹੁਣ ਫੇਰ ਇੱਕ ਵਾਰੀ ਮੀਂਹ ਆਊਗਾ ਤੇ ਫੇਰ ਸਾਰਾ ਸਾਫ਼ ਹੋਊਗਾ। ਥੱਲੇ ਤਾਂ ਜਾਇਆ ਨਹੀਂ ਜਾਂਦਾ ਬਾਹਰ ਤਾਂ, ਇੰਨੀ ਜ਼ਿਆਦਾ ਧੁੱਪ ਆ। ਪਹਿਲਾਂ ਇਸ ਧੁੱਪ ਨੂੰ ਤਰਸਦੇ ਸੀ, ਹੁਣ ਇੰਨੀ ਧੁੱਪ ਆ, ਹੁਣ ਕਹਿੰਦੇ ਰੱਬਾ ਮੀਂਹ ਪਾ ਦੇ। ਰੱਬ ਵਿਚਾਰੇ ਨੂੰ ਕਿਸੇ ਪਾਸੇ ਵੀ ਨਹੀਂ ਆਪਾਂ ਛੱਡਦੇ।
ਫੋਨ ਆਇਆ ਹੋਣਾ ਤੁਹਾਨੂੰ।
ਚਲੋ ਦੇਖੀਏ ਚੱਕ ਕੇ। ਵਾਹ, ਕਿੰਨੇ ਸੋਹਣੇ, ਕਿੰਨੇ ਸੋਹਣੇ ਬਣੇ ਆ। ਦੇਖੋ, ਨੇੜੇ ਤੋਂ ਦੇਖੋ ਕਿੰਨੇ ਸੋਹਣੇ ਬਣੇ ਆ। ਕੱਲਾ ਕੱਲਾ ਹੋਇਆ ਪਿਆ ਚੌਲ। ਚੌਲਾਂ ਦੇ ਜਿਹੜੇ ਦਾਣੇ ਆ, ਕੱਲੇ ਕੱਲੇ ਹੋਏ ਪਏ ਆ ਤੇ ਉਂਝ ਵੀ ਲੰਬੇ ਲੰਬੇ। ਆਪਾਂ ਇਹਨਾਂ ਨੂੰ ਪਾ ਲਈਏ ਪਲੇਟ 'ਚ, ਖਾਂਦੇ ਆ। ਬੁੜੀਆਂ ਦੇ ਤਾਂ ਕੰਮ ਹੀ ਨਹੀਂ ਮੁੱਕਦੇ ਇਹੋ ਜਿਹੇ, ਸਾਰਾ ਦਿਨ ਖਾਣ ਪਕਾਉਣ। ਬਹੁਤ ਸੋਹਣੇ ਬਣ ਕੇ ਤਿਆਰ ਹੋਏ। ਆਪਾਂ ਪਾ ਲਈਏ ਪਲੇਟ 'ਚ ਤੇ ਵਿਰਾਜ ਦਾ ਲੈਨੇ ਲਾਹਾ ਸੁੱਤੇ ਦਾ, ਨਹੀਂ ਤਾਂ ਵਿੱਚ ਹੱਥ ਮਾਰ ਬੁਰੇ ਹਾਲ। ਬੜਾ ਕੁਛ ਕਰਦਾ ਫਿੱਡਾ ਜਿਹਾ, ਬੜਾ ਸ਼ਰਾਰਤੀ ਆ। ਤੁਸੀਂ ਵੀ ਖਾਓ, ਬਣਾਓ ਤੇ ਖਾਓ।
ਨਹੀਂ ਤੇ ਸਾਡੇ ਕੋਲੇ ਆ ਜਾਓ।
ਹਾਂ, ਸਹੀ ਗੱਲ ਆ। ਲਓ ਜੀ, ਪਲੇਟਾਂ 'ਚ ਪਾ ਲਏ, ਹੁਣ ਆਪਾਂ ਖਾਂਦੇ ਆ। ਚਲੋ ਠੀਕ ਆ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਤੇ ਅੱਗੇ ਵੀ ਲਾਈਕ ਕਰਿਓ। Okay, bye.